ਦੇ ਉੱਤੇ ਇੱਕ ਰਿਵਾਜ ਚੱਲ ਗਿਆ ਹੈ, ਕੋਈ ਕੁਰਸੀਆਂ ਡਾਹੀ ਫਿਰਦਾ ਦਰਬਾਰ ਦੇ ਵਿੱਚ, ਕੋਈ ਕਿਤੇ ਰੀਤੀ ਰਿਵਾਜ ਨੂੰ ਭੰਗ ਕੀਤਾ ਜਾਂਦਾ ਹੈ। ਮੇਰਾ ਗੁਰੂ ਐਡਾ ਛੋਟਾ ਨਹੀਂ ਹੈਗਾ ਵੀ ਤੁਹਾਡੀਆਂ ਕੁਰਸੀਆਂ ਨਾਲ ਉਹਨੂੰ ਫਰਕ ਪੈਣਾ ਹੈ। ਮੇਰਾ ਗੁਰੂ ਐਡਾ ਛੋਟਾ ਨਹੀਂ ਹੈਗਾ, ਇਹਦਾ ਹਾਜ਼ਮਾ ਬੜਾ ਤਗੜਾ ਹੈ। ਇਹਨੂੰ ਤਾਂ ਸੰਸਾਰ ਦੇ ਉੱਤੇ ਲੋਕੀ ਨਿੰਦੀ ਜਾਂਦੇ ਆ। ਸੰਸਾਰ ਤੇ ਕਹਿੰਦੇ ਲੋਕੀ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਹੀਂ ਇੱਕ ਵਿਚਾਰ ਦਾ ਜਰੀਆ ਹੈ। ਪਾਤਸ਼ਾਹ ਤੇ ਉਹਨਾਂ ਦਾ ਵੀ ਕੱਖ ਨਹੀਂ ਵਿਗੜਦਾ, ਉਹਨਾਂ ਦਾ ਵੀ ਕੱਖ ਨਹੀਂ ਵਿਗੜਦਾ। ਪਰ ਮੇਰੀ ਇੱਕ ਰਿਕੁਐਸਟ ਹੈ ਤੁਹਾਡੇ ਚਰਨਾਂ ਦੇ ਵਿੱਚ, ਜਿਨ੍ਹਾਂ ਦੇ ਗੋਡੇ ਕੰਮ ਕਰਦੇ ਹੋ, ਉਹ ਅਰਦਾਸ ਨਾ ਕਰਿਆ ਕਰੋ ਵੀ ਸਾਡੇ ਗੋਡੇ ਨਾ ਕੰਮ ਕਰਨ। ਆਪਾਂ ਅਰਦਾਸ ਕਰੀਏ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਵੀ ਜਿੰਨਾ ਚਿਰ ਗੋਡੇ ਕੰਮ ਕਰਦੇ ਨੇ, ਆਪਾਂ ਓਨਾ ਚਿਰ ਥੱਲੇ ਸੰਗਤ ਵਿੱਚ ਬੈਠੀਏ, ਕਿਉਂਕਿ ਸੰਗਤ ਦਾ ਅਸਰ ਬੜਾ ਵੱਡਾ ਹੁੰਦਾ ਹੈ। ਹੁਣ ਸੰਗਤ ਵਿੱਚ ਆਣ ਕੇ ਬੈਠਣਾ ਦੁਸ਼ਮਣ ਨੇ ਵੀ, ਸੰਗਤ ਵਿੱਚ ਆਣ ਕੇ ਬੈਠਣਾ ਸੱਜਣ ਨੇ ਵੀ। ਸੰਗਤ ਕੈਸੀ ਹੋਇਆ ਕਰਦੀ ਹੈ? ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਆਣ ਕੇ ਜਦੋਂ ਅਸੀਂ ਬੈਠਦੇ ਹਾਂ, ਇੱਕ ਦਾ ਉਪਦੇਸ਼ ਸੁਣਦੇ ਹਾਂ, ਇੱਕ ਦੀ ਗੱਲ ਕਰਦੇ ਹਾਂ, ਉਹ ਸੰਗਤ ਹੋਇਆ ਕਰਦੀ ਹੈ। ਤੇ ਦੂਸਰੀ ਬੇਨਤੀ ਇਹ ਹੈ ਵੀ ਜਦੋਂ ਮੈਂ ਦਰਬਾਰ ਸਾਹਿਬ ਆਉਣ ਲੱਗਾ ਨਾ, ਤੇ ਨਿਸ਼ਾਨ ਸਾਹਿਬ ਦੇ ਆਲੇ ਦੁਆਲੇ ਜੋੜਿਆਂ ਦੇ ਢੇਰ ਲੱਗੇ। ਮੇਰੇ ਕੋਲ ਫੋਟੋ ਹੈਗੀ ਜੇ ਕਿਸੇ ਨੇ ਵੇਖਣੀ ਹੋਵੇ ਤਾਂ। ਉਹ ਨਿਸ਼ਾਨ ਸਾਹਿਬ ਦੇ ਆਲੇ ਦੁਆਲੇ ਢੇਰ ਲੱਗੇ ਜੋੜਿਆਂ ਦੇ, ਤੇ ਮਾਫ ਕਰਿਓ, ਜੇ ਨਿਸ਼ਾਨ ਸਾਹਿਬਾਂ ਦੇ ਆਲੇ ਦੁਆਲੇ ਜੋੜਿਆਂ ਦੇ ਢੇਰ ਲੱਗੇ ਹੋਣਗੇ ਤੇ ਇਹਦਾ ਮਤਲਬ ਇੱਕ ਦਿਨ ਅਸੀਂ ਦਰਬਾਰ ਵਿੱਚ ਵੀ ਲੈ ਕੇ ਆਵਾਂਗੇ। ਅਸੀਂ ਯਤਨ ਕਰ ਰਹੇ ਹਾਂ ਨਾ ਵੀ ਅਸੀਂ ਦਰਬਾਰ ਵਿੱਚ ਵੀ ਲੈ ਕੇ ਆਈਏ। ਅਸਲ ਮਾਇਨੇ ਵਿੱਚ ਸਿੱਖੋ, ਜੇ ਤੁਹਾਡੀ ਅਰਦਾਸ ਸੰਪੂਰਨ ਨਹੀਂ ਨਾ ਹੁੰਦੀ, ਤੁਸੀਂ ਕਹਿੰਦੇ ਹੋ ਸਾਡੀਆਂ ਅਰਦਾਸਾਂ ਸੰਪੂਰਨ ਨਹੀਂ ਹੁੰਦੀਆਂ, ਸਾਡੀ ਰੱਬ ਸੁਣਦਾ ਨਹੀਂ। ਸ਼ਹੀਦੀ ਦੇਗ ਲਾ ਕੇ ਨਿਸ਼ਾਨ ਸਾਹਿਬ ਤੇ ਅਰਦਾਸ ਕਰ ਦਿਓ, ਤੁਹਾਡੀ ਕਿਸਮਤ ਵਿੱਚ ਨਾ ਵੀ ਚੀਜ਼ ਹੋਵੇ ਤੇ ਉਹ ਰੱਬ ਲੈ ਕੇ ਦੇ ਦਿੰਦਾ ਜੀ।